ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਤੇ ਪ੍ਰੌਡ ਬਣਾ ਦਿਹਾਜ ਮੇਰੇ ਘਰੇ ਸਾਡਾ ਪਿਸਾਲੀ ਯੋਧਾ ਭਾਈ ਨਰਦੀਪ ਤਲਵੇੜਾ ਵਾਟ ਕੈਨਨਪੁਰ ਚਾ ਭਾਈ ਥੈਂਕ ਯੂ ਘਰੇ ਆਉਣ ਲਈ ਥੈਂਕ ਯੂ ਬਾਬਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਨੇ ਹਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹਨਾ ਰੇਸਮ ਬਾਈ ਨੇ ਰੇਸਮ ਮੋਰ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹਨਾ ਵੀ ਬੈਠ ਕੇ ਰਹੇ ਹੁੰਦਾ ਸੀਗਾ ਕਿ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆਂ ਅੰਦੋਲਨ ਹੋ ਗਿਆ ਚਾਹੀ ਤੋ ਪਿਛਲਾ ਅੰਦੋਲਨ ਸੀਗਾ ਦੇਣਾ ਤਾਂ ਬਾਬੇ ਦੀ ਕਿਸਾਨੀ ਕੌਮ ਤੁਹਾਡੇ ਲਈ ਦੇ ਸਕਦੀ ਹੈ ਨਾ ਵੀ ਕਿੰਨੀ ਤੁਸੀਂ ਸਾਨੂੰ ਬਾਹਰ ਕਢਣ ਨੂੰ ਸਪੋਰਟ ਕੀਤੀ ਹੈ ਜਿਹਦੀ ਸੰਗਤ ਨੇ ਕੀਤੀ ਹੈ ਤੁਸੀਂ ਨਾਲ ਮਿਲ ਕੇ ਕੀਤੀ ਹੈ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਤੇ ਮੀਤ ਕਰਦੇ ਆ ਤਾਂ ਤੁਹਾਨੂੰ ਇੰਨੀ ਬੜ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਦੀ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਹੁੰਦੇ ਰਹੋਗੇ ਦੀ ਸੇਵਾ ਕਰਾਂਗੇ ਕਿ ਬਾਈ ਬੜੀ ਵਿਰੋਧ ਸਾਰਿਆਂ ਦੇ ਕੈਮਰਾ ਮਾਰਦੇ ਹੋ ਬਾਈ ਦੇ ਨਾਲ ਜੇ ਕੱਟ ਕੇ ਆਏ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਾਵੇਟ ਕਰਦੇ ਹਾਂ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀ ਨਾਥ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਜਿੱਥੇ ਵੀ ਸਾਡੀ ਲੋਕਾਂ ਕਹੇਗੀ ਕਿਸਾਨੀ ਕੌਮ ਦੇ ਵੀ ਆਪਾਂ ਤਰਮਨਤਾ ਤੁਹਾਡੇ ਨਾਲ ਸਾਥ ਦੇ ਤਿਆਰ ਫਿਰ ਸਸੀ ਕਾ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਦੇ ਪਰੌੜ ਵਾਲਾ ਦੇ ਰਾਜ ਮੇਰੇ ਘਰੇ ਸਾਡਾ ਪਿਸਾਲੀ ਹੋਦਾ ਭਾਈ ਨਦੀਪ ਜਲਵੇੜਾ ਵਾਟ ਕੈਨਨ ਪਹੁੰਚਿਆ ਭਾਈ ਥੈਂਕ ਯੂ ਘਰੇ ਆਉਣ ਦੇ ਲਈ ਥੈਂਕ ਯੂ ਦਾ ਪਾਪਾ ਜੀ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹੈ ਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਰਹੇ ਹੈ ਨਾ ਦੁਬਾਰਾ ਆ ਕੇ ਪਤਾ ਲੱਗਿਆ ਵੀ ਹਨਾ ਰੇਸ ਬਾਈ ਨੇ ਇਸ ਮਨਮੋਲ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਕਿ ਬਾਈ ਘਰੇ ਆਉਂਦਾ ਸੀਗਾ ਦੇ ਖੇਤਾਂ ਦੇ ਅੰਦਰ ਇੰਨਾ ਸਾਥ ਦੇਣਾ ਹੈਨਾ ਤੇ ਸਰਕਾਰਾਂ ਬੰਦਾ ਡਰ ਕੇ ਹੈਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆਨ ਅੰਦੋਲਨ ਹੋ ਗਿਆ ਚਾਹੀ ਤੋ ਪਿਛਲਾ ਅੰਦੋਲਨ ਸੀਗਾ ਤੇਰਾ ਤਾਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ ਹੈਨਾ ਵੀ ਕਿੰਨੀ ਤੁਸੀਂ ਸਾਨੂੰ ਬਾਹਰ ਕਢਾਉਣ ਨੂੰ ਸਪੋਰਟ ਕੀਤੀ ਆ ਜੀ ਸੰਘਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਅਲਬਦੀ ਨੂੰ ਤਾਂਵਾਦ ਕਰਨਾ ਚਾਹੁੰਦੇ ਆ ਕਿ ਮੀਤ ਕਰਦੇ ਆ ਤੁਜੀ ਇੰਨੇ ਬੜ ਚੜ ਚੜ ਕੇ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਦੀ ਸੇਵਾ ਕਰਦੇ ਥੈਂਕ ਯੂ ਭਾਈ ਬਰੀ ਵਿਜੋਤ ਸਾਰਿਆਂ ਦੇ ਕੈਮਰਾ ਮਾਰਦੇ ਹੋ ਭਾਈ ਵੀ ਨਾਲ ਦੇ ਕੱਟ ਕੇ ਆਏ ਆ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਭਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਾਵੇਟ ਕਰਦੇ ਹਾਂ ਉਸ ਦਿਨ ਦੀ ਜਦੋਂ ਸੰਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸਵਾਮੀਨਾਥ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਕੋਈ ਬਾਈ ਤੁਸੀਂ ਲੜਦੇ ਰਹੋ ਔਰ ਜਿੱਥੇ ਵੀ ਸਾਡੀ ਲੋੜ ਪਵੇਗੀ ਕਿਸਾਨੀ ਕੌਮ ਦੇ ਲਈ ਆਪਾਂ ਧਰਮਨਤਾ ਤੁਹਾਡੇ ਨਾਲ ਖੜੇ ਹਾਂ ਚਲੋ ਕਿਸਾਨਾਂ ਚੱਲ ਜੀ